ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ। ਅੱਜ ਗੱਲ ਕਰਦੇ ਹਾਂ ਇੱਕ ਭਖਦੇ ਮਸਲੇ ਦੀ, Harjinder ਸਿੰਘ ਦਾ ਕੇਸ ਜੋ ਕੈਨੇਡਾ ਵਿੱਚ ਐਕਸੀਡੈਂਟ ਹੋਇਆ ਸੀ, ਉਹਦੇ ਬਾਰੇ ਗੱਲ ਕਰਦੇ ਹਾਂ। ਬਹੁਤ ਸਾਰੀਆਂ ਪਟੀਸ਼ਨਾਂ ਪਾਈਆਂ ਨੇ, ਫੇਸਬੁੱਕ ਭਰੀ ਪਈ ਹੈ, ਵੀਡੀਓ ਭਰੀਆਂ ਪਈਆਂ ਨੇ। ਕੌਣ ਦੋਸ਼ੀ ਹੈ ਇਹ ਪਹਿਲਾਂ ਹੀ ਕਰਾਰ ਦਿੱਤਾ ਜਾ ਚੁੱਕਿਆ ਹੈ। ਸਾਡੇ ਪੰਜਾਬੀਆਂ ਦੀ ਇੱਕ ਪ੍ਰੋਬਲਮ ਆ, ਅਸੀਂ ਭੇਡਾਂ ਵਾਂਗੂ ਇੱਕ ਚੀਜ਼ ਦੇ ਪਿੱਛੇ ਪੈ ਜਾਂਦੇ ਆ ਤੇ ਕਈ ਬੰਦੇ ਪੂਰੀ ਕਹਾਣੀ ਪੜ੍ਹਦੇ ਵੀ ਨਹੀਂ ਤੇ ਆਪਦਾ ਵਿਚਾਰ ਉੱਥੇ ਵਿਅਕਤ ਕਰ ਦਿੰਦੇ ਨੇ। ਇਸੇ ਤਰ੍ਹਾਂ ਦੀਆਂ ਇਹ ਪਟੀਸ਼ਨਾਂ ਨੇ। ਦੂਜੀਆਂ, ਅਸੀਂ ਆਪਦਾ ਹੱਕ ਸਮਝਦੇ ਹਾਂ ਵੀ ਜੇ ਪੰਜਾਬੀ ਆ, ਚਾਹੇ ਉਹ ਗਲਤ ਹੈ, ਚਾਹੇ ਉਹਦਾ ਕਸੂਰ ਹੈ ਜਾਂ ਨਹੀਂ ਹੈ, ਸਾਨੂੰ ਉਹਦੇ ਨਾਲ ਖੜਨਾ ਚਾਹੀਦਾ। ਇਹ ਵੀ ਸਾਡੀ ਸੋਚ ਗਲਤ ਹੈ। ਤੀਜਾ, ਅਸੀਂ ਫੈਸਲੇ ਸੁਣਾ ਦਿੰਦੇ ਹਾਂ, ਉਹਨੂੰ ਪੰਜਾਹ ਸਾਲ ਦੀ ਸਜ਼ਾ ਹੋ ਗਈ, ਉਹਨੂੰ ਇੱਕ ਸੌ ਸਾਲ ਦਸ ਸਾਲ ਦੀ ਸਜ਼ਾ ਹੋ ਗਈ। ਉਹ ਵੀ ਦੋਸਤੋ, ਅਜੇ ਤੱਕ ਕੇਸ ਹੀ ਨਹੀਂ ਚੱਲਿਆ, ਸਜ਼ਾ ਕਿੱਥੋਂ ਹੋ ਗਈ? ਲੋਕ ਪੈਸਾ ਵੀ ਇਕੱਠਾ ਕਰਨ ਲੱਗ ਜਾਂਦੇ ਆ ਤੇ ਲੋਕ ਫੈਸਲੇ ਵੀ ਸੁਣਾ ਦਿੰਦੇ ਆ, ਪਟੀਸ਼ਨਾਂ ਪਾ ਦਿੰਦੇ ਆ। ਤੇ ਹੁਣ ਗੱਲ ਡਿਟੇਲ ਚ ਕਰਦੇ ਆ ਵੀ ਇਹਨਾਂ ਚੀਜ਼ਾਂ ਦਾ ਕੀ ਫਾਇਦਾ ਹੁੰਦਾ। ਪਹਿਲੀ ਗੱਲ ਪਟੀਸ਼ਨ, ਇਹ ਪਟੀਸ਼ਨਾਂ ਦਾ ਕੋਈ ਬਾਹਲਾ ਅਸਰ ਨਹੀਂ ਹੁੰਦਾ। ਜਿਹੜੀਆਂ ਪਟੀਸ਼ਨਾਂ ਉਹਦੇ ਹੱਕ 'ਚ ਪਾਈਆਂ ਗਈਆਂ ਨੇ, ਫੇਸਬੁੱਕ ਭਰਿਆ ਪਿਆ ਤੇ ਬਹੁਤ ਸਾਰੇ ਲੋਕ ਪਟੀਸ਼ਨਾਂ ਪੜ੍ਹਦੇ ਵੀ ਨਹੀਂ ਕੀ ਲਿਖਿਆ। ਪਟੀਸ਼ਨਾਂ ਦੇ ਅੰਦਰ ਤਾਂ ਉਸ ਨੂੰ ਸਜ਼ਾ ਦੀ ਡਿਮਾਂਡ ਕੀਤੀ ਗਈ ਹੈ, ਕਿਉਂਕਿ ਉਹ ਪਟੀਸ਼ਨ ਅੰਗਰੇਜ਼ੀ 'ਚ ਹੈ, ਤੁਹਾਨੂੰ ਸਮਝ ਨਹੀਂ ਆਉਂਦੀ, ਤੁਸੀਂ ਫਟਾਫਟ ਉੱਤੇ ਸਾਈਨ ਮਾਰਨ ਦੇ ਚੱਕਰ 'ਚ ਮਾਰੀ ਜਾਂਦੇ ਹੋ ਸਾਈਨ, ਆਪਦੀ ਈਮੇਲ ਆਈਡੀ ਭਰੀ ਤੇ ਸਾਈਨ ਮਾਰੇ, ਕਿਉਂਕਿ ਕਿਹੜਾ ਕੋਈ ਪੈਸਾ ਲੱਗਦਾ, ਤੇ ਤੁਸੀਂ ਸੋਚਦੇ ਹੋ ਤੁਸੀਂ ਬੜਾ ਚੰਗਾ ਕੰਮ ਕੀਤਾ। ਇੱਕ ਪਾਸੇ ਜਦੋਂ ਇੱਕ ਦੋਸ਼ੀ ਦੇ ਹੱਕ 'ਚ ਪਟੀਸ਼ਨਾਂ ਪੈਣ ਲੱਗ ਜਾਂਦੀਆਂ ਨੇ ਤੇ ਦੂਜੇ ਪਾਸੇ ਮਾਮਲਾ ਹੋਰ ਵੀ ਭਖ ਜਾਂਦਾ, ਤੇ ਦੂਜੇ ਪਾਸੇ ਉਸ ਨੂੰ ਸਖਤ ਤੋਂ ਸਖਤ ਪਟੀਸ਼ਨਾਂ ਪੈਂਦੀਆਂ ਨੇ ਉਸ ਨੂੰ ਸਜ਼ਾ ਸਖਤ ਤੋਂ ਸਖਤ ਦਿਵਾਉਣ, ਤੇ ਦੋਨੇ ਪਾਸੇ ਮਾਮਲਾ ਭਖ ਜਾਂਦਾ। ਹੁਣ ਜਿਹੜੇ ਉਹਨੂੰ ਸਜ਼ਾ ਦਿਵਾਉਣ ਦੀਆਂ ਪਟੀਸ਼ਨਾਂ ਪਾਉਂਦੇ ਨੇ, ਜ਼ਿਆਦਾਤਰ ਅਮਰੀਕੀ ਲੋਕ ਨੇ, ਉੱਥੇ ਰਹਿੰਦੇ ਨੇ, ਤੇ ਜਿਹੜੇ ਸਜ਼ਾ ਮਾਫ ਕਰਾਉਣ ਨੇ ਉਹ ਜ਼ਿਆਦਾਤਰ ਨਾਨ ਅਮਰੀਕੀ ਨੇ, ਇੰਡੀਆ 'ਚ ਰਹਿੰਦੇ ਨੇ, ਕਿਉਂਕਿ ਇੰਡੀਆ 'ਚ ਫੇਸਬੁੱਕ ਡਾਟਾ ਵਗੈਰਾ ਬਹੁਤ ਸਸਤਾ ਤੇ ਲੱਗੇ ਲੋਕ ਸਵੇਰ ਸ਼ਾਮ ਇਹ ਚੀਜ਼ਾਂ। ਜੇ ਵਾਕਈ ਰਿਐਲਿਟੀ ਦੇਖਿਆ ਜਾਵੇ ਤਾਂ ਕੀ ਅਸੀਂ ਦੂਜੇ ਕੰਟਰੀ 'ਚ ਕੋਈ ਲਾਅ ਨੂੰ ਇਨਫਲੂਐਂਸ ਕਰ ਸਕਦੇ ਹਾਂ ਜਾਂ ਰੈਲੀਆਂ, ਧਰਨੇ ਜਾਂ ਹੋਰ ਕਰਕੇ? ਹਿੰਦੁਸਤਾਨ 'ਚ ਤਾਂ ਹੋ ਸਕਦਾ ਵੀ ਅਸੀਂ ਆਪਾਂ ਧਰਨਾ ਲਾ ਕੇ ਕਰ ਲੈਂਦੇ ਹਾਂ, ਪਰ ਇੱਥੇ ਨਹੀਂ ਚੱਲਦਾ। ਇੱਥੇ ਕਾਨੂੰਨ ਦਾ ਰਾਜ ਹੈ ਤੇ ਕਾਨੂੰਨ ਦੇ ਮੁਤਾਬਕ ਹੀ ਸਜ਼ਾ ਹੋਣੀ ਹੈ, ਤੇ ਨਾ ਹਜੇ ਸਜ਼ਾ ਕੋਈ ਹੋਈ ਹੈ। ਇੱਕ ਬਹੁਤ ਵੱਡੀ ਗੱਲ ਹੈ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਮੌਕਾ ਮਿਲ ਜਾਂਦਾ ਹੈ ਵਿਊ ਬਣਾਉਣ ਦਾ, ਪੈਸੇ ਬਣਾਉਣ ਦਾ, ਤੇ ਕਈਆਂ ਨੇ ਤਾਂ ਕਲੈਕਸ਼ਨਾਂ ਸ਼ੁਰੂ ਕਰਤੀਆਂ ਨੇ। ਇੱਕ ਬੀਬੀ ਜੋ ਨਾਨ ਪੰਜਾਬੀ ਹੈ, ਕੈਨੇਡਾ 'ਚ ਰਹਿੰਦੀ ਹੈ, ਤਕਰੀਬਨ ਤਿਰਾਸੀ ਹਜ਼ਾਰ ਡਾਲਰ ਤੇ ਉਹ ਇਕੱਠਾ ਕਰ ਚੁੱਕੀ ਹੈ।
ਦੋਸਤੋ, ਪਰਹੇਜ਼ ਕਰੋ ਇਹਨਾਂ ਚੀਜ਼ਾਂ ਤੇ। ਅੰਨ੍ਹੇਵਾਹ ਅਸੀਂ ਜਿਹੜੀਆਂ ਕੰਟਰੀਬਿਊਸ਼ਨਾਂ, ਸਾਨੂੰ ਲੱਗਦਾ ਵੀ ਪੰਜ ਡਾਲਰ, ਤਿੰਨ ਡਾਲਰ ਕੋਈ ਵੱਡਾ ਅਮਾਉਂਟ ਨਹੀਂ, ਪਰ ਜਦੋਂ ਇਹ ਅਮਾਉਂਟ ਲੱਖਾਂ ਲੋਕ ਕਰਦੇ ਨੇ ਤੇ ਇੱਕ ਬੰਦਾ ਮੋਟੀ ਠੱਗੀ ਮਾਰ ਕੇ ਕਾਮਯਾਬ ਹੋ ਜਾਂਦਾ ਤੁਹਾਡੇ ਸੈਂਟੀਮੈਂਟਾਂ ਨਾਲ ਖੇਲਣ ਵਿੱਚ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖੋ। ਹਾਂ, ਜੋ ਦੇਣਾ ਹੈ ਤੇ ਕਾਨੂੰਨੀ ਸਹਾਇਤਾ ਦਿਓ ਉਹਨੂੰ, ਕਾਨੂੰਨੀ ਸਹਾਇਤਾ ਦਿਓ ਤੇ ਕਾਨੂੰਨੀ ਦੇਣ ਵਾਲੇ ਇੱਥੇ ਵਕੀਲ ਹੈਗੇ ਨੇ। ਇਹ ਜਿਹੜੀ ਫੇਸਬੁੱਕਾਂ ਤੇ ਕੰਟਰੀਬਿਊਸ਼ਨ ਚੱਲ ਰਹੀ ਹੈ, ਬਿਲਕੁਲ ਮੈਂ ਇਹਦੇ ਖਿਲਾਫ ਹਾਂ, ਇਸ ਤੋਂ ਬਚੋ, ਇਹ ਬਲੈਕਮੇਲਿੰਗ ਹੈ। ਦੂਜੀ ਤੁਹਾਡੇ ਵਾਸਤੇ ਗੱਲ, ਜਿਨ੍ਹਾਂ ਨੇ ਪਟੀਸ਼ਨਾਂ ਪਾਈਆਂ, ਕੀ ਤੁਹਾਡੇ ਤੇ ਕੋਈ ਅਸਰ ਹੋਊਗਾ? ਬਿਲਕੁਲ। ਜੇ ਤੁਸੀਂ ਕਿਤੇ ਅਮਰੀਕਾ, ਕੈਨੇਡਾ, ਕਿਸੇ ਹੋਰ ਕੰਟਰੀ ਦੇ ਵੀਜ਼ਾ ਫਾਈਲ ਲਾਉਣ ਦੇ ਚਾਹਵਾਨ ਹੋ ਤੇ ਤੁਹਾਡੇ ਤੇ ਵੀ ਅਸਰ ਹੋ ਸਕਦਾ, ਪਟੀਸ਼ਨ ਸੋਚ ਕੇ ਪਾਓ। ਅੱਜ ਹਰ ਐਮਬੈਸੀ ਜਦੋਂ ਵੀਜ਼ਾ ਮੰਗਦੀ ਹੈ, ਐਪਲੀਕੇਸ਼ਨ 'ਚ ਤੁਹਾਡੇ ਸੋਸ਼ਲ ਮੀਡੀਆ ਦੇ ਅਕਾਊਂਟ ਮੰਗਦੀ ਹੈ ਤੇ ਉਹ ਅਕਾਊਂਟ ਪਬਲਿਕ ਹੋਣੇ ਚਾਹੀਦੇ ਨੇ, ਲੌਕਡ ਅਕਾਊਂਟ ਵੀ ਨਹੀਂ ਮੰਨਦੇ ਉਹ, ਤੇ ਉੱਥੇ ਤੁਹਾਡੀ ਮੇਲ ਆਈਡੀ ਵੀ ਮੰਗੀ ਜਾਂਦੀ ਹੈ। ਔਰ ਜੇ ਤੁਸੀਂ ਇੰਨੀਆਂ ਜਿਹੀਆਂ ਪੁੱਠੀਆਂ ਸਿੱਧੀਆਂ ਪਟੀਸ਼ਨਾਂ ਜਿਨ੍ਹਾਂ ਜਿਹੜੀਆਂ ਕਿਸੇ ਕੰਟਰੀ ਦੇ ਅਗੇਂਸਟ ਨੇ, ਕਿਸੇ ਲਾਅ ਦੇ ਅਗੇਂਸਟ ਨੇ ਪਾਈਆਂ ਨੇ, ਇੱਕ ਮਿੰਟ 'ਚ ਤੁਹਾਡੀ ਮੇਲ ਆਈਡੀ ਤੋਂ ਸਾਰੀਆਂ ਆਇਡੈਂਟੀਫਾਈ ਹੋ ਜਾਣੀਆਂ ਤੇ ਫਿਰ ਵੀਜ਼ੇ ਤੇ ਨਾਟ ਗ੍ਰਾਂਟਡ ਦੀ ਸਟੈਂਪ ਲੱਗੀ ਸਕਦੀ। ਸਾਨੂੰ ਕਿਸੇ ਵੀ ਕਾਨੂੰਨੀ ਪ੍ਰਕਿਰਿਆ 'ਚ ਸੈਂਟੀਮੈਂਟਲ ਹੋ ਕੇ, ਚਾਹੇ ਉਹ ਇੰਡੀਆ ਹੋਵੇ ਚਾਹੇ ਉਹ ਇੱਥੇ ਹੋਵੇ, ਤੇ ਕੋਈ ਹੱਕ ਨਹੀਂ। ਦੂਜਾ, ਕੱਲ੍ਹ ਨੂੰ ਜੇ ਕੋਈ ਪੰਜਾਬ 'ਚ ਕੋਈ ਬਾਹਰਲਾ ਪ੍ਰਵਾਸੀ ਕੋਈ ਟਰੈਕਟਰ ਚਲਾਉਂਦਾ ਤਿੰਨ ਚਾਰ ਬੱਚਿਆਂ ਨੂੰ ਮਾਰ ਦੇਵੇ ਤੇ ਕੀ ਅਸੀਂ ਪ੍ਰਵਾਸੀ ਵਾਸਤੇ ਮਾਫੀ ਦੀਆਂ ਪਟੀਸ਼ਨਾਂ ਪਾਵਾਂਗੇ ਜਾਂ ਉਹ ਮਰੇ ਹੋਏ ਬੱਚਿਆਂ ਵਾਸਤੇ ਇਨਸਾਫ ਪਾਵਾਂਗੇ? ਉੱਥੇ ਸਾਡਾ ਸਟੈਂਡਰਡ ਬਦਲ ਜਾਣਾ, ਕਿਉਂਕਿ ਅਸੀਂ ਪੰਜਾਬੀਆਂ ਨਾਲ ਖੜਨਾ ਹੈ, ਇਹੀ ਸਾਡੀ ਗਲਤੀ ਹੈ। ਇੱਕ ਕਈ ਥਾਵੇਂ ਤਰਕ ਦਿੱਤੇ ਜਾਂਦੇ ਨੇ, ਉਹ ਗੱਡੀ ਵਾਲੇ ਨੇ ਬ੍ਰੇਕ ਕਿਉਂ ਨਹੀਂ ਮਾਰੇ, ਉਹਦੀ ਪੀਤੀ ਹੋਈ ਸੀ, ਉਹ ਸੀ। ਇਹ ਕਾਨੂੰਨ ਦਾ ਕੰਮ ਹੈ ਦੇਖਣਾ। ਵੈਸੇ ਡਰਿੰਕ ਕਰਕੇ ਡਰਾਈਵ ਕਰਨ ਵਾਲੇ ਇੱਥੇ ਯੂ ਐਸ ਏ 'ਚ ਬਹੁਤ ਘੱਟ ਹੁੰਦੇ ਨੇ, ਕਿਉਂਕਿ ਜੇ ਤੁਸੀਂ ਫੜੇ ਜਾਵੋ, ਜੋ ਕਿ ਅਕਸਰ ਫੜੇ ਜਾਂਦੇ ਹੋ, ਤੇ ਸਜ਼ਾ ਬਹੁਤ ਸਖਤ ਹੁੰਦੀ ਹੈ ਤੇ ਤੁਹਾਡਾ ਲਾਇਸੈਂਸ ਵੀ ਕੈਂਸਲ ਹੋ ਸਕਦਾ ਤੇ ਤੁਹਾਡਾ ਇੰਸ਼ੋਰੈਂਸ ਵੀ ਵੱਧ ਜਾਂਦਾ। ਚਲੋ ਉਹ ਗੱਲਾਂ ਤਾਂ ਕਾਨੂੰਨੀ ਨੇ, ਬਾਅਦ ਚ ਸਾਹਮਣੇ ਹੋਣਗੀਆਂ, ਪਰ ਇਹ ਮਸਲਾ ਕਿ ਉਸਨੇ ਬ੍ਰੇਕ ਕਿਉਂ ਨਹੀਂ ਮਾਰੇ, ਇੱਕ ਰਾਈਟ ਆਫ ਵੇ ਹੁੰਦਾ ਹੈ। ਆਪਾਂ ਤਾਂ ਮੰਨਦੇ ਨਹੀਂ, ਆਪਾਂ ਤਾਂ ਜਿੱਥੋਂ ਮਰਜ਼ੀ ਗੱਡੀ ਚੜਾਉਣੀ, ਜਿੱਥੇ ਮਰਜ਼ੀ ਮੋੜਨੀ, ਜਿੱਥੋਂ ਮਰਜ਼ੀ ਲਾਹੁਣੀ, ਤੇ ਇਹ ਸੋਚਦੇ ਆ ਵੀ ਇਹ ਦੂਜੇ ਦਾ ਕਸੂਰ ਹੈ, ਉਹਨੂੰ ਖੜਨਾ ਚਾਹੀਦਾ ਸੀ, ਮੈਂ ਤਾਂ ਤੁਰਿਆ ਜਾਂਦਾ ਸੀ, ਮੈਂ ਥੋੜ੍ਹੀ ਖੜਨਾ ਸੀ। ਇਹ ਗੱਲ ਇੱਥੇ ਨਹੀਂ ਹੁੰਦੀ। ਬਹੁਤ ਸਾਰੇ ਲੋਕਾਂ ਨੇ ਫਰੀਵੇ ਦੇਖੇ ਨਹੀਂ ਹੈ। ਅਮਰੀਕਾ ਦੇ ਜਿਹੜੇ ਫਰੀਵੇ ਹੈ ਜਾਂ ਕੈਨੇਡਾ ਦੇ ਹੈ, ਬਾਹਰਲੇ ਸਾਰੇ ਡਿਵੈਲਪ ਕੰਟਰੀ ਦੇ ਆ, ਉੱਥੇ ਸੌ ਸਵਾ ਸੌ ਦੀ ਸਪੀਡ ਤੇ ਗੱਡੀਆਂ ਚੱਲਦੀਆਂ ਨੇ ਤੇ ਇੱਕ ਰਾਈਟ ਆਫ ਵੇ ਹੁੰਦਾ ਕਿ ਤੁਸੀਂ ਆਪਦੀ ਲੇਨ 'ਚ ਜਾ ਰਹੇ ਹੋ ਤੇ ਜਾ ਰਹੇ ਹੋ, ਤੁਹਾਨੂੰ ਕੋਈ ਚਿੰਤਾ ਦੀ ਕਰਨ ਦੀ ਲੋੜ ਨਹੀਂ। ਪਰ ਜੇ ਕੋਈ ਬੇਵਕੂਫ ਤੁਹਾਡਾ ਰਾਹ ਰੋਕੀ ਖੜਾ ਹੈ ਔਰ ਤੁਸੀਂ ਉਸ ਤੇ ਨਹੀਂ ਗੱਡੀ ਰੋਕ ਸਕੇ ਤੇ ਕਸੂਰ ਉਹ ਰਸਤਾ ਰੋਕਣ ਵਾਲੇ ਦਾ ਹੋਏਗਾ, ਨਾ ਕਿ ਤੁਹਾਡਾ।
ਤੇ ਇਸ ਕਰਕੇ ਉਹਨਾਂ ਦਾ ਰਾਈਟ ਆਫ ਵੇ ਸੀ, ਚਾਹੇ ਉਹਨਾਂ ਦੇ ਬ੍ਰੇਕ ਲੱਗੇ ਜਾਂ ਨਹੀਂ ਲੱਗੇ, ਉਹਨਾਂ ਦਾ ਕਸੂਰ ਓਨਾ ਨਹੀਂ ਹੈ ਜਿੰਨਾ ਇਸ ਡਰਾਈਵਰ ਦਾ ਸੀ, ਜਿਨ੍ਹਾਂ ਨੇ ਉਹਨਾਂ ਦਾ ਰਾਹ ਰੋਕਿਆ ਇੱਕ ਗਲਤ ਜਗ੍ਹਾ ਤੇ, ਜਿੱਥੇ ਕੋਈ ਉਮੀਦ ਨਹੀਂ ਕਰਦਾ ਵੀ ਇੱਥੇ ਕੋਈ ਸਾਡਾ ਰਾਹ ਰੋਕ ਕੇ ਖੜਾ ਹੋਊਗਾ ਜਾਂ ਕੋਈ ਯੂ ਟਰਨ ਮਾਰ ਰਿਹਾ ਹੋਊਗਾ। ਕਾਨੂੰਨ ਦੇ ਮੁਤਾਬਕ ਇੱਥੇ ਇਹ ਨਹੀਂ ਕਰ ਸਕਦੇ। ਇਸ ਕਰਕੇ ਦੋਸਤੋ, ਸੈਂਟੀਮੈਂਟਲ ਨਾ ਹੋਵੋ, ਕਿਸੇ ਨੂੰ ਪੈਸੇ ਨਾ ਦਿਓ। ਸਾਡਾ ਮਕਸਦ ਇਹੀ ਹੈ ਵੀ ਲੋਕ ਜਿਹੜੇ ਨੇ ਇਸ ਮੌਕੇ, ਜੋ ਟ੍ਰੈਜਡੀ ਦੇ ਮੌਕੇ ਵੀ ਉਸ ਨੂੰ ਭੁਨਾਉਣ ਵਾਲੇ, ਉਸ ਦਾ ਪੈਸਾ ਇਕੱਠਾ ਕਰਨ ਵਾਲੇ ਬਹੁਤ ਨੇ, ਉਹਨਾਂ ਦੀਆਂ ਚਾਲਾਂ 'ਚ ਬਚੋ। ਤੁਹਾਨੂੰ ਪਤਾ ਹੀ ਨਹੀਂ ਹੁੰਦਾ ਪਟੀਸ਼ਨ 'ਚ ਕੀ ਲਿਖਿਆ ਤੇ ਧੜਾ ਧੜ ਫੋਟੋਆਂ ਦੇਖ ਕੇ ਸਾਈਨ ਨਾ ਮਾਰੋ, ਕੋਈ ਲੋੜ ਨਹੀਂ, ਨਾ ਇਹਨਾਂ ਨਾਲ ਕੋਈ ਫਰਕ ਪੈਣਾ ਤੇ ਐਵੇਂ ਇਹ ਫਾਲਤੂ ਦੀ ਕਾਰਵਾਈ 'ਚ ਆਪਦਾ ਸਮਾਂ ਬਰਬਾਦ ਨਾ ਕਰੋ। ਹਾਲਾਂਕਿ ਡਾਟਾ ਸਸਤਾ, ਤੁਹਾਨੂੰ ਲੱਗਦਾ ਕੋਈ ਗੱਲ ਨਹੀਂ, ਫਰਕ ਨਹੀਂ ਪੈਂਦਾ, ਪਰ ਫਰਕ ਤੇ ਪੈਂਦਾ ਹੈ, ਫਰਕ ਤੁਹਾਨੂੰ ਵੀ ਪਏਗਾ, ਜਿਹਦੇ ਵਾਸਤੇ ਤੁਸੀਂ ਪਾ ਰਹੇ ਹੋ ਉਹਨੂੰ ਸ਼ਾਇਦ ਬਿਲਕੁਲ ਨਾ ਪਵੇ। ਦੇਖਦੇ ਰਹੋ ਸਾਡੀ ਵੀਡੀਓ, ਜੇ ਪਸੰਦ ਆਵੇ ਤੇ ਸ਼ੇਅਰ ਕਰੋ, ਹਾਂ ਕਮੈਂਟ ਜ਼ਰੂਰ ਦਿਓ, ਤੁਸੀਂ ਇਸ ਮਸਲੇ 'ਚ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਤੁਹਾਡੇ ਵਿਚਾਰ ਨੇ, ਇਹ ਜ਼ਰੂਰ ਕਮੈਂਟਾਂ 'ਚ ਸਾਡੇ YouTube channel ਤੇ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ।